ਮੈਨੂੰ ਆਪਣੀ ਕੇਂਦਰੀ ਲੀਡਰਸ਼ਿਪ ਤੇ ਬਹੁਤ ਜ਼ਿਆਦਾ ਯਕੀਨ ਹੈ ਕਿ ਜੋ ਦੇਸ਼ ਹਿੱਤ ਵਾਸਤੇ, ਪ੍ਰਦੇਸ਼ ਹਿੱਤ ਵਾਸਤੇ ਹੋਏਗਾ, ਉਹੀ ਸਟੈਪ ਉਹ ਚੱਕਣਗੇ। ਗੱਲਬਾਤ ਹੋ ਰਹੀ ਹੈ, ਪੰਜਾਬ ਦੀ ਬਿਹਤਰੀ ਵਾਸਤੇ ਹੋ ਰਹੀ ਹੈ। ਅਗਰ ਸਿਰੇ ਚੜ੍ਹ ਜਾਵੇ ਤਾਂ ਸਿਰ ਮੱਥੇ, ਵਰਨਾ ਭਾਰਤੀ ਜਨਤਾ ਪਾਰਟੀ ਬੂਥ ਖੇਤਰ ਤੱਕ, ਬੂਥ ਸਤਰ ਤੱਕ, ਪਿੰਡ ਪਿੰਡ, ਮੁਹੱਲੇ ਮੁਹੱਲੇ ਤੱਕ ਉਹਦੀ ਟੀਮਾਂ ਬਣ ਗਈਆਂ। ਅਸੀਂ 13 ਦੀਆਂ 13 ਲੋਕ ਸਭਾ ਸੀਟਾਂ ਦੇ ਲਈ ਪੂਰੀ ਤਰ੍ਹਾਂ ਤਿਆਰ ਹੈ ਭਾਰਤੀ ਜਨਤਾ ਪਾਰਟੀ। ਬਾਕੀ ਜੋ ਕੇਂਦਰੀ ਲੀਡਰਸ਼ਿਪ ਸਾਡੀ, ਹਾਈ ਕਮਾਂਡ ਜੋ ਫੈਸਲਾ ਕਰੇਗੀ, ਅਸੀਂ ਉਹਨੂੰ ਸਿਰ ਮੱਥੇ ਮੰਨਾਂਗੇ ਔਰ ਉਸ ਯੋਜਨਾ ਦੇ ਹਿਸਾਬ ਨਾਲ ਕੰਮ ਕਰਾਂਗੇ।
ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਕਿਸਾਨਾਂ ਦਾ ਅੰਦੋਲਨ ਫੇਰ ਚੱਲਿਆ ਹੋਇਆ, ਭਗਵੰਤ ਮਾਨ ਇੱਕ ਸਾਈਡ ਕਹਿ ਰਿਹਾ ਕਿ ਮੈਂ ਐਜ਼ ਏ ਇੰਟਰਮੀਡੀਏਟਰ ਕੰਮ ਕਰੂੰਗਾ, ਕਿਸਾਨਾਂ ਦੀ ਗੱਲਬਾਤ ਕੇਂਦਰ ਸਰਕਾਰ ਨਾਲ ਕਰਾਵਾਂਗੇ ਜੀ, ਉਸ ਦੇ ਰੋਲ ਨੂੰ ਫਿਰ ਤੁਸੀਂ ਕਿਵੇਂ ਦੇਖਦੇ ਹੋ?
ਭਗਵੰਤ ਮਾਨ ਤਾਂ ਇੱਕ ਕਾਮੇਡੀਅਨ ਹੈ। ਸਾਡਾ ਪੰਜਾਬ ਦਾ ਜੋ ਰੰਗਲਾ ਪੰਜਾਬ, ਖੂਬਸੂਰਤ ਪੰਜਾਬ, ਆਉਣ ਵਾਲਾ ਇਤਿਹਾਸ ਇਹ ਦੱਸੇਗਾ ਕਿ ਇਸ ਰੰਗਲੇ ਪੰਜਾਬ ਦਾ ਸੱਤਿਆਨਾਸ਼ ਕਰਨ ਵਾਲਾ ਕੋਈ ਵਿਅਕਤੀ ਹੋਇਆ ਸੀ ਤਾਂ ਭਗਵੰਤ ਮਾਨ ਹੋਏਗਾ। ਇਹ ਲੋਕਾਂ ਨੇ ਉਸ ਵੇਲੇ ਬਦਲਾਅ ਦੇ ਚੱਕਰ ਵਿੱਚ ਬਦਲਾ ਲੈਣ ਵਾਲੀ ਸਰਕਾਰ ਬਣਾ ਦਿੱਤੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨਾ ਤਜਰਬੇਕਾਰ ਲੋਕਾਂ ਦੀ ਸਰਕਾਰ ਹੈ। ਇਹ ਗੰਭੀਰਪੁਰ ਦੇ ਸਾਹਮਣੇ ਬੈਠੇ PhD ਪ੍ਰੋਫੈਸਰਾਂ ਦਾ ਤਾਂ ਫੈਸਲਾ ਨਹੀਂ ਕਰ ਸਕਦੇ, ਇਹ ETT ਦੇ ਟੀਚਰਾਂ ਦਾ ਭਵਿੱਖ ਦਾ ਫੈਸਲਾ ਨਹੀਂ ਕਰ ਸਕਦੇ। ਇੱਕ ਪ੍ਰੋਫੈਸਰ ਮੈਡਮ ਦੇ ਪ੍ਰਾਣ ਵੀ ਚਲੇ ਗਏ, ਉਸ ਦਾ ਫੈਸਲਾ ਨਹੀਂ ਭਗਵੰਤ ਮਾਨ ਕਰਾ ਸਕਿਆ। ਕਿਸਾਨਾਂ ਦੀ ਕਿਹੜੀ ਗੱਲ ਕਰ ਰਿਹਾ ਹੈ? ਕਿਸਾਨਾਂ ਦੇ ਬਾਰੇ 'ਚ ਉਹ ਕਹਿੰਦੇ ਸੀ ਕਿ ਮੈਂ ਦਾਣੇ ਦਾਣੇ ਦਾ ਪੈਸਾ ਦਊਂਗਾ, ਮੈਂ ਬੱਕਰੀ ਮਰੀ ਦੇ ਵੀ ਪੈਸੇ ਦਊਂਗਾ। ਕਿਸਾਨ ਪੁੱਛਣ ਤਾਂ ਸਹੀ ਵੀ ਤੂੰ ਕਾਹਦਾ ਮੀਡੀਏਟਰ ਬਣੇਗਾ, ਤੂੰ ਬੱਕਰੀ ਦੇ ਪੈਸੇ ਦੇ ਦਿੱਤੇ ਹੈ?
ਪਿੱਛੇ ਹੜ੍ਹ ਵੀ ਆਏ ਸੀਗੇ ਜੀ, ਜਦੋਂ ਬਰਸਾਤ ਪਈ ਸੀ ਉਦੋਂ ਕਹਿੰਦੇ ਸੀਗੇ ਕਿ ਮੁਆਵਜ਼ਾ ਦਿੱਤਾ ਜਾਏਗਾ, ਪਰ ਅੱਜ ਤੱਕ ਮੁਆਵਜ਼ਾ ਕਿਸੇ ਨੂੰ ਵੀ ਨਹੀਂ ਮਿਲਿਆ। ਕੀ ਕਹਿਣਾ ਚਾਹੋਗੇ?
ਮੈਂ ਤਾਂ ਉਹੀ ਕਹਿ ਰਿਹਾ ਜੀ, ਭਗਵੰਤ ਮਾਨ ਸਰਕਾਰ ਝੂਠੀ ਸਰਕਾਰ ਹੈ। ਔਰ ਅਗਰ ਭਾਰਤ ਰਤਨ ਝੂਠ ਬੋਲਣ 'ਚ ਕਿਸੇ ਨੂੰ ਦਿੱਤਾ ਜਾਵੇ ਤਾਂ ਭਗਵੰਤ ਮਾਨ ਦਾ ਨਾਮ ਮੈਂ ਰਿਕਮੈਂਡ ਕਰਦਾ ਕਿ ਝੂਠ ਦੀ ਪੁਲੰਦੇ ਦੇ ਰੂਪ ਵਿੱਚ ਇਹਨੂੰ ਭਾਰਤ ਰਤਨ ਦਿੱਤਾ ਜਾਵੇ, ਕਿਉਂਕਿ ਇਹਨੇ ਜੋ ਵੀ ਬੋਲਿਆ ਝੂਠ ਬੋਲਿਆ। ਭੈਣਾਂ ਸਾਡੀਆਂ ਜਿਹੜੀਆਂ ਮਾਤਾਵਾਂ ਹੈ, ਉਹ ਹਜ਼ਾਰ ਹਜ਼ਾਰ ਰੁਪਏ ਉਡੀਕ ਰਹੀਆਂ। ਮਾਈਨਿੰਗ ਅਸੀਂ ਬੰਦ ਹੋਣ ਦੀ ਦੇਖ ਰਹੇ ਹਾਂ ਕਿ ਵੀ ਕਿਤੇ ਬੰਦ ਹੁੰਦੀ ਹੈ। ਨਸ਼ੇ ਵਾਲੇ ਅਸੀਂ ਦੇਖ ਰਹੇ ਹਾਂ ਕਿ ਨਸ਼ਾ ਤਾਂ ਦੁੱਗਣਾ ਵੱਧ ਗਿਆ, ਦੁੱਗਣੇ ਤੋਂ ਵੀ ਵੱਧ ਵੱਧ ਗਿਆ। ਇਹਨਾਂ ਦੇ ਕੀਤਾ ਹੋਇਆ ਕੋਈ ਵੀ ਵਾਅਦਾ ਪੂਰਾ ਨਹੀਂ ਹੋਇਆ ਔਰ ਇਹਨਾਂ ਦੇ ਮੰਤਰੀ ਰੋਜ਼ਾਨਾ ਨਵੇਂ-ਨਵੇਂ ਘੁਟਾਲਿਆਂ 'ਚ ਫਸ ਰਹੇ ਹੈ। ਇੱਕ ਅਮਨ ਅਰੋੜਾ, ਕਦੇ ਕਟਾਰੂ ਚੱਕ, ਕਦੇ ਇਹਨਾਂ ਦਾ ਡਾਕਟਰ ਵਿਜੇ, ਕਿਆ ਨਾਮ ਥਾ ਉਹਦਾ ਜਿਹੜਾ ਮਾਨਸਾ ਵਾਲਾ, ਤੇ ਇਹ ਸਾਰੇ ਫਸੇ ਹੋਏ ਹੈ ਔਰ ਮੈਂ ਕਿਹਦਾ ਕਿਹਦਾ ਨਾਮ ਲਵਾਂ, ਸਾਰੇ ਕਰਪਸ਼ਨ 'ਚ ਫਸੇ ਹੋਏ ਹੈ, ਕਰਪਸ਼ਨ ਕਰ ਰਹੇ ਹੈ। ਇਹਨਾਂ ਨੂੰ ਲੱਗਦਾ ਕਿ ਮੌਕਾ ਮਿਲਿਆ, ਇੱਕ ਮੌਕਾ ਕੇਜਰੀਵਾਲ ਕੋ ਮੌਕਾ ਮਿਲ ਗਿਆ, ਹੁਣ punjab ਨੂੰ ਲੁੱਟ ਰਹੇ।
ਤੁਹਾਨੂੰ ਕੀ ਲੱਗਦਾ ਹੈ ਕਿ ਇਹਨਾਂ ਵੱਲੋਂ ਇੱਕ ਸਕੀਮ ਚਲਾਈ ਗਈ ਹੈ ਜੀ, ਆਪ ਦੀ ਸਰਕਾਰ ਆਪ ਦੇ ਦੁਆਰ, ਉਹਦੇ ਵਿੱਚ 44 ਦੇ ਕਰੀਬ ਇਹਨਾਂ ਨੇ ਦੱਸਿਆ ਕਿ ਇਹ ਸੇਵਾਵਾਂ ਤੁਹਾਡੇ ਘਰ ਆ ਕੇ ਅਸੀਂ ਦੇਵਾਂਗੇ। ਤੁਹਾਨੂੰ ਕੀ ਲੱਗਦਾ ਅੱਜ ਤੱਕ ਇਹ ਸੇਵਾਵਾਂ ਲੋਕਾਂ ਨੂੰ ਨਹੀਂ ਮਿਲ ਸਕੀਆਂ?
ਸਭ ਕੁਝ ਹੋ ਰਿਹਾ ਜੀ। ਸੁਵਿਧਾ ਸੈਂਟਰ ਪਿੰਡ ਪਿੰਡ ਬਣਾਏ ਸੀਗੇ, ਲੋਕਾਂ ਨੂੰ ਬੜਾ ਆਰਾਮ ਮਿਲਦਾ ਸੀ। ਇਹਨਾਂ ਨੇ ਉੱਥੇ ਰੰਗ ਪੋਤ ਕੇ ਉਹਨੂੰ ਆਮ ਆਦਮੀ ਕਲੀਨਿਕ ਦੇ ਰੂਪ ਵਿੱਚ ਬਣਾ ਦਿੱਤਾ ਜਾਂ ਕੁਝ ਉਹਦਾ ਹੋਰ ਦੁਰਉਪਯੋਗ ਕਰ ਰਹੇ ਹੈ। ਪਹਿਲੀਆਂ ਬਣੀਆਂ ਹੋਈਆਂ ਬਿਲਡਿੰਗਾਂ ਨੂੰ ਰੰਗ ਕਰਕੇ ਆਮ ਆਦਮੀ ਨਾਮ ਤੋਂ ਉਹਨੂੰ ਲੋਕਾਂ ਨੂੰ ਭੁਲੇਖੇ ਪਾਉਣਾ ਬਹੁਤ ਗਲਤ ਗੱਲ ਹੈ। ਜਿਹੜੀ ਸਰਕਾਰ ਆ ਜਨਤਾ ਦੇ ਦੁਆਰ ਦੱਸ ਰਹੇ ਹੈ, ਉਹ ਸਿਰਫ ਡਰਾਮਾ ਹੈ, ਕੁਛ ਨਹੀਂ ਹੈ, ਝੂਠ ਬੋਲ ਰਹੇ ਹੈ। ਲੋਕਾਂ ਨੂੰ ਕੋਈ ਸੁਵਿਧਾ ਨਹੀਂ ਮਿਲ ਰਹੀ, ਲੋਕ ਹਲੇ ਵੀ ਪਰੇਸ਼ਾਨ ਹੈ, ਅਫਸਰਸ਼ਾਹੀ ਹਾਵੀ ਹੈ, ਮੰਤਰੀਆਂ ਦੀ ਪਰਵਾਹ ਨਹੀਂ ਕਰਦੇ, ਉਹ ਵੀ ਮਜ਼ਾਕ ਸਮਝਦੇ ਹੈ ਮੰਤਰੀਆਂ ਦੇ ਕੰਮ ਨੂੰ। ਮੈਂ ਬਹੁਤ ਸਾਰੇ ਇਹਦੇ ਉਦਾਹਰਣ ਦੇ ਸਕਦਾ, ਪਰ ਲੇਕਿਨ ਕੋਈ ਇਹਦਾ ਉਹ ਨਹੀਂ, ਬਲਕਿ ਜਿਹੜਾ ਸੁਚਾਰੂ ਰੂਪ ਨਾਲ ਡਿਪੂ ਹੋਲਡਰ ਆਪਣਾ ਰੋਟੀ ਰੋਜੀ ਵੀ ਕਮਾਉਂਦਾ ਸੀ ਤਾਂ ਲੋਕਾਂ ਨੂੰ ਅਨਾਜ ਵੀ ਦਿੰਦਾ ਸੀ, ਉਹਦਾ ਵੀ ਰੁਜ਼ਗਾਰ ਇਹਨਾਂ ਨੇ ਖੋਹ ਕੇ ਇੱਕ ਤਰ੍ਹਾਂ ਨਾਲ ਮਜ਼ਾਕ ਕੀਤਾ ਹੈ।
ਖੁਦ ਕੇਜਰੀਵਾਲ ਆਉਂਦੇ ਨੇ ਭਗਵੰਤ ਮਾਨ ਦੇ ਨਾਲ, ਘਰ ਘਰ ਜਾ ਕੇ ਆਟਾ ਦਾਲ ਸਕੀਮ ਦੇ ਥੈਲੇ ਦਿੰਦੇ ਨੇ, ਉਹਨਾਂ ਉੱਪਰ ਆਪਣੀਆਂ ਫੋਟੋ ਲੱਗੀਆਂ ਨੇ। ਤੁਹਾਨੂੰ ਕੀ ਲੱਗਦਾ ਹੈ ਕੀ ਹੈ ਉਹ ਸਾਰਾ ਕੁਛ?
ਮੈਂ punjab ਦਾ ਵਾਸੀ ਹੋਣ ਦੇ ਨਾਤੇ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ, ਤੁਸੀਂ ਇੱਕ ਬੜੇ ਸਟੇਟ ਦੇ, punjab ਇੱਕ ਹਿੰਦੁਸਤਾਨ ਦਾ ਦਿਲ ਹੈ, ਛਾਤੀ ਹੈ, ਸ਼ਮਸ਼ੀਰ ਹੈ ਹਿੰਦੁਸਤਾਨ ਦੀ, ਤੇ ਤੁਸੀਂ ਉਸ ਪ੍ਰਦੇਸ਼ ਦੇ ਮੁੱਖ ਮੰਤਰੀ ਹੋ ਕੇ ਇੱਕ ਛੋਟੇ ਜਿਹੇ ਜਿਹੜਾ ਕੇਂਦਰ ਸ਼ਾਸਿਤ ਪ੍ਰਦੇਸ਼ ਹੈ, ਛੋਟਾ ਜਿਹਾ ਪ੍ਰਦੇਸ਼ ਹੈ, ਵਿਧਾਨ ਸਭਾ 'ਚ ਉੱਧਰ 60 ਸੀਟਾਂ ਸਾਰੀਆਂ, ਤੇ ਤੁਸੀਂ ਉਸ ਪ੍ਰਦੇਸ਼ ਵਿੱਚੋਂ ਇੱਕ ਆਏ ਹੋਏ ਜਿਹੜਾ ਫੁੱਲ ਫਲੈਜਡ ਰਾਜ ਵੀ ਹੈ ਨਹੀਂ, ਉਹਦੇ ਮੁੱਖ ਮੰਤਰੀ ਨੂੰ ਮੋਹਰੇ ਕਰ ਕਰਕੇ ਤੁਸੀਂ ਕਿਸੇ ਹੋਰ ਪਾਰਟੀ ਦਾ ਦੇਖਿਆ? ਭਾਰਤੀ ਜਨਤਾ ਪਾਰਟੀ ਦਾ ਮੁੱਖ ਮੰਤਰੀ ਜਿਹੜੇ ਹੈ, ਚਾਹੇ ਹਿਮਾਚਲ ਦਾ ਹੋਵੇ, ਚਾਹੇ ਹਰਿਆਣਾ ਦਾ ਹੋਵੇ, ਉੱਤਰਾਖੰਡ ਦਾ ਹੋਵੇ, ਕਿਤੇ ਆਉਂਦੇ ਆ ਛੋਟੀ ਮੋਟੀ ਗੱਲ ਨੂੰ ਆਪਣਾ ਜੇਪੀ ਨੱਡਾ ਜੀ ਆਉਂਦੇ ਆ ਉੱਥੇ, ਕਿਤੇ modi ਜੀ ਉੱਥੇ? ਮੁੱਖ ਮੰਤਰੀ ਪੂਰਨ ਅਧਿਕਾਰ ਹੈ ਕਿ ਵੀ ਆਪਣੇ ਸਟੇਟ ਵਾਸਤੇ ਕਰੇ। ਇਹਦਾ ਮਤਲਬ ਕਿ ਕੇਜਰੀਵਾਲ ਭਗਵੰਤ ਮਾਨ ਨੂੰ ਮੁੱਖ ਮੰਤਰੀ ਮੰਨਦੇ ਨਹੀਂ। ਜੋ ਮੁੱਖ ਮੰਤਰੀ ਦੇ ਕਰਨ ਵਾਲਾ ਕੰਮ ਹੁੰਦਾ, ਉੱਥੇ ਅਰਵਿੰਦ ਕੇਜਰੀਵਾਲ ਆਉਂਦਾ। ਕਿਆ ਵਿਵਸਥਾ ਹੈ, punjab ਨੂੰ ਕਿਆ ਮਜ਼ਾਕ ਬਣਾਇਆ ਹੋਇਆ ਇਹਨਾਂ ਨੇ।
ਜਿਹੜੀ ਸਕੀਮ ਦੀ ਉਹਨੇ ਸ਼ੁਰੂਆਤ ਕੀਤੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ? ਘਰ ਘਰ ਤੁਹਾਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਪੋਸੀਬਲ ਹੋ ਸਕੇਗਾ ਕਿ ਘਰ ਘਰ ਜਾ ਕੇ ਰਾਸ਼ਨ ਐਵੇਂ ਪਹੁੰਚਾਇਆ ਜਾ ਸਕੇਗਾ?
ਮੈਂ ਕੱਲ ਇੱਕ ਫੇਸਬੁੱਕ ਤੇ ਦੇਖ ਰਿਹਾ ਸੀ ਕਿ ਇੱਕ ਗੁਰਦੁਆਰਾ ਸਾਹਿਬ 'ਚ ਇਕੱਠੇ ਕਰਕੇ ਲੋਕਾਂ ਨੂੰ ਉੱਥੇ ਵੰਡਿਆ ਜਾ ਰਿਹਾ ਸੀ ਔਰ ਉਹ ਦਿਖਾਇਆ ਕਿ ਵੀ ਇਹ ਘਰ ਘਰ ਹੈ, ਕਿ ਗੁਰਦੁਆਰੇ 'ਚ ਇਕੱਠੇ ਕਰਕੇ ਉੱਥੇ ਵੰਡਣਾ, ਘਰ ਘਰ ਜਾਣਾ ਪੋਸੀਬਲ ਨਹੀਂ ਹੈ। ਮੈਂ ਆਉਣ ਵਾਲੇ ਸਮੇਂ 'ਚ ਪਤਾ ਲੱਗ ਜਾਏਗਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਿਆ ਹੋ ਰਿਹਾ, ਪਰ ਮੈਨੂੰ ਨਹੀਂ ਲੱਗਦਾ ਕਿ ਵੀ ਇਸ ਤਰ੍ਹਾਂ ਇਹ ਸੰਭਵ ਹੋ ਪਾਏਗਾ।